ਪਰੇ ਵੀਰ ਜੀ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ nirpakh post ਤੇ। ਦੱਸ ਦਈਏ ਕਿ ਤਸਵੀਰਾਂ ਨਾਭਾ ਜੇਲ੍ਹ ਦੇ ਬਾਹਰੋਂ ਆ ਰਹੀਆਂ ਨੇ, ਜਿੱਥੇ ਢੋਲ ਲੈ ਕੇ ਬਿਕਰਮ ਮਜੀਠੀਆ ਦੇ ਸਮਰਥਕ ਉੱਥੇ ਪਹੁੰਚੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਜੇਲ੍ਹ ਦੇ ਬਾਹਰ ਭਾਰੀ ਮਾਤਰਾ ਦੇ ਵਿੱਚ ਜਿੱਥੇ ਪੁਲਿਸ ਫੋਰਸ ਤਾਇਨਾਤ ਤੇ ਉੱਥੇ ਹੀ ਬਿਕਰਮ ਮਜੀਠੀਆ ਦੇ ਸਮਰਥਕ ਵੀ ਪਹੁੰਚੇ ਹੋਏ ਨੇ, ਅਕਾਲੀ ਆਗੂ ਵੀ ਪਹੁੰਚੇ ਹੋਏ ਨੇ। ਤਾਂ ਵੱਡੀ ਖਬਰ ਜਿਹੜੀ ਇਸ ਵੇਲੇ ਸਾਹਮਣੇ ਆ ਰਹੀ ਹੈ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ, Shiromani Akali Dal ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਅੱਜ ਜੇਲ੍ਹ ਤੋਂ ਬਾਹਰ ਆ ਰਹੇ ਨੇ। ਕਰੀਬ ਸੱਤ ਮਹੀਨਿਆਂ ਦੀ ਕੈਦ ਤੋਂ ਬਾਅਦ ਸੁਪਰੀਮ ਕੋਰਟ ਨੇ ਉਹਨਾਂ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਵੱਡੀ ਰਾਹਤ ਦਿੰਦਿਆਂ ਜ਼ਮਾਨਤ ਦਿੱਤੀ ਹੈ। ਤਾਂ ਕਿਹਾ ਜਾ ਰਿਹਾ ਹੈ ਕਿ ਸਵੇਰੇ ਸਾਢੇ ਦਸ ਵਜੇ ਯਾਨੀ ਕਿ ਅੱਜ ਨਾਭਾ ਜੇਲ੍ਹ ਤੋਂ ਬਾਹਰ ਬਿਕਰਮ ਮਜੀਠੀਆ ਆਉਣਗੇ ਤੇ ਥੋੜੀ ਹੀ ਦੇਰ ਦੇ ਵਿੱਚ ਉਹ ਬਾਹਰ ਆ ਜਾਣਗੇ। ਪਤਨੀ ਗਨੀਵ ਕੌਰ ਮਜੀਠੀਆ ਦੇ ਵੱਲੋਂ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੇਲ੍ਹ ਦੇ ਬਾਹਰ ਭਾਰੀ ਪੁਲਿਸ ਫੋਰਸ ਤਾਇਨਾਤ ਹੈ। ਦੂਜੇ ਪਾਸੇ ਅਕਾਲੀ ਆਗੂ ਵੀ ਉੱਥੇ ਮੌਜੂਦ ਨੇ, ਢੋਲ ਢਮੱਕਿਆਂ ਦੇ ਨਾਲ ਜਿਹੜਾ ਕਿ ਉੱਥੇ ਪਹੁੰਚੇ ਨੇ। ਸੁਪਰੀਮ ਕੋਰਟ ਨੇ ਸੋਮਵਾਰ ਨੂੰ ਜ਼ਮਾਨਤ ਦਿੱਤੀ ਸੀ। ਨਾਭਾ ਜੇਲ੍ਹ ਦੇ ਬਾਹਰ ਸੁਰੱਖਿਆ ਦੇ ਸਖਤ ਪ੍ਰਬੰਧ, ਸਮਰਥਕਾਂ ਦਾ ਵੱਡਾ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਬਿਕਰਮ ਮਜੀਠੀਆ ਪੱਚੀ ਜੂਨ ਦੋ ਹਜ਼ਾਰ ਪੱਚੀ ਤੋਂ ਪਟਿਆਲਾ ਦੀ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਵਿਜੀਲੈਂਸ ਬਿਊਰੋ ਨੇ ਉਹਨਾਂ ਦੇ ਖਿਲਾਫ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਦਾਖਲ ਕੀਤੀ ਸੀ, ਜਿਸ ਦੇ ਵਿੱਚ ਦੋ ਸੌ ਤੋਂ ਵੱਧ ਗਵਾਹਾਂ ਦੇ ਨਾਮ ਸ਼ਾਮਲ ਸਨ। ਪਰ ਹੁਣ ਸੁਪਰੀਮ ਕੋਰਟ ਦੇ ਵੱਲੋਂ ਮਿਲੀ ਹਰੀ ਝੰਡੀ ਤੋਂ ਬਾਅਦ ਅਕਾਲੀ ਦਲ ਦੇ ਖੇਮੇ ਦੇ ਵਿੱਚ ਭਾਰੀ ਉਤਸ਼ਾਹ ਦੇਖਿਆ ਜਾ ਰਿਹਾ। ਦੂਜੇ ਪਾਸੇ ਮਜੀਠੀਆ ਦੀ ਰਿਹਾਈ ਤੋਂ ਪਹਿਲਾਂ ਸਿਆਸੀ ਜੰਗ ਵੀ ਤੇਜ਼ ਹੋ ਗਈ ਹੈ। ਮੁੱਖ ਮੰਤਰੀ ਮਾਨ ਨੇ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਮਜੀਠੀਆ ਦੀ ਜੇਲ੍ਹ ਦੇ ਵਿੱਚ ਹੋਈ ਮੁਲਾਕਾਤ ਤੇ ਤਿੱਖਾ ਤੰਜ ਕੱਸਿਆ। ਸੀਐਮ ਮਾਨ ਨੇ ਲਿਖਿਆ ਕਿ ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਰਖਵਾਲਾ ਤਾਂ ਰੱਬ ਹੀ ਹੈ, ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਤੇ ਇਹ ਬਿਆਨ ਉਸ ਵੇਲੇ ਆਇਆ ਜਦੋਂ ਡੇਰਾ ਮੁਖੀ ਨੇ ਮਜੀਠੀਆ ਨੂੰ ਨਿਰਦੋਸ਼ ਦੱਸਿਆ ਸੀ। ਤਾਂ ਉੱਥੇ ਦੱਸ ਦਈਏ ਕਿ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵੇਲੇ ਦੀਆਂ ਕਿ ਕੀ ਮਾਹੌਲ ਹੈ ਉੱਥੇ, ਕਿੰਨੀ ਦੇਰ ਦੇ ਵਿੱਚ ਮਜੀਠੀਆ ਜੇਲ੍ਹ ਤੋਂ ਬਾਹਰ ਆ ਸਕਦੇ ਨੇ, ਸਮਰਥਕਾਂ ਦੇ ਵਿੱਚ ਕਿੰਨਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਬਿਕਰਮ ਮਜੀਠੀਆ ਦੀ ਰਿਹਾਈ ਨਾ ਸਿਰਫ ਅਕਾਲੀ ਦਲ ਦੇ ਲਈ ਇੱਕ ਵੱਡੀ ਆਕਸੀਜਨ ਸਾਬਿਤ ਹੋ ਸਕਦੀ ਹੈ, ਸਗੋਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਨਵੇਂ ਟਕਰਾਅ ਦੀ ਸ਼ੁਰੂਆਤ ਵੀ ਕਰ ਸਕਦੀ ਹੈ। ਤੇ ਇੱਥੇ ਅਸੀਂ ਵੀ ਲਗਾਤਾਰ ਇਸ ਖਬਰ ਦੇ ਨਾਲ ਬਣੇ ਹੋਏ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੇਲ੍ਹ ਦੇ ਬਾਹਰ, ਨਾਭਾ ਜੇਲ੍ਹ ਦੇ ਬਾਹਰ ਭਾਰੀ ਮਾਤਰਾ ਦੇ ਵਿੱਚ ਜਿੱਥੇ ਪੁਲਿਸ ਫੋਰਸ ਤੈਨਾਤ ਹੈ, ਉੱਥੇ ਹੀ ਅਕਾਲੀ ਆਗੂ ਜਿਹੜੇ ਨੇ ਢੋਲ ਲੈ ਕੇ, ਮਠਿਆਈਆਂ ਲੈ ਕੇ, ਹਾਰ ਲੈ ਕੇ ਉੱਥੇ ਪਹੁੰਚੇ ਹੋਏ ਨੇ।
ਅੱਜ ਨਾ ਜੀ ਪੂਰੇ ਪੰਜਾਬ ਦੇ ਵਿੱਚ, ਵੈਸੇ ਤਾਂ ਕੱਲ੍ਹ ਤੋਂ ਹੀ ਜਦ ਦੇ ਬਿਕਰਮ ਮਜੀਠੀਆ ਜੀ ਬਾਹਰ ਆਏ ਰ- ਅ, ਆਉਣ ਦੀ ਖਬਰ ਆਈ ਹੈ ਤੇ ਸਾਰੇ ਪੰਜਾਬ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜੀ ਹੋਈ ਹੈ ਕਿ ਜਿਹੜਾ ਆ ਝੂਠ ਦਾ ਜਿਹੜਾ ਆ ਪਰਦਾ ਫਾਸ਼ ਹੋ ਚੁੱਕਿਆ ਆ ਤੇ ਸੱਚਾਈ ਦੀ ਜਿੱਤ ਹੋ ਚੁੱਕੀ ਆ। ਬਿਕਰਮ ਮਜੀਠੀਆ ਜੀ ਜੋ ਹਮੇਸ਼ਾ ਮੌਜੂਦਾ ਸਰਕਾਰ ਦੀਆਂ ਨਾਕਾਮੀਆਂ ਨੂੰ ਜ਼ਾਹਰ ਕਰਦੇ ਸੀਗੇ, ਉਹ ਮੌਜੂਦਾ ਸਰਕਾਰ ਨੂੰ ਬਹੁਤ ਜ਼ਿਆਦਾ ਰੜਕ ਰਹੇ ਸੀਗੇ ਤੇ ਇਸ ਕਾਰਨ ਉਹਨਾਂ ਨੇ ਇਹ ਤਸ਼ੱਦਦ ਜਿਹੜਾ ਸੱਤ ਮਹੀਨਿਆਂ ਦਾ ਉਹ ਕੀਤਾ।
ਪਰ ਗੁਰੂ ਦਾ ਸਿੱਖ ਬਹੁਤ ਤਗੜਾ ਹੁੰਦਾ ਹੈ। ਗੁਰੂ ਦੇ ਸਿੱਖ ਨੂੰ ਕਿਤੇ ਵੀ ਤੁਸੀਂ ਇੱਦਾਂ ਦੇ ਤਸ਼ੱਦਦਾਂ ਦੀ ਕੋਈ ਪਰਵਾਹ ਨਹੀਂ ਹੁੰਦੀ ਤੇ ਗੁਰੂ ਦੇ ਗੁਰੂ ਨੇ ਕਿਰਪਾ ਕੀਤੀ ਹੈ, ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਤੇ ਤੁਸੀਂ ਬਲੀਵ ਨਹੀਂ ਕਰੋਗੇ, ਸਰਕਾਰ ਉੱਥੇ ਇਹਨਾਂ ਦੇ ਉੱਪਰ ਲਾਏ ਆਰੋਪਾਂ ਨੂੰ ਇੱਕ ਵੀ ਉਸ ਦੇ ਖਿਲਾਫ ਕੋਈ ਵੀ ਸਬੂਤ ਪੇਸ਼ ਨਹੀਂ ਕਰ ਸਕੀ ਤੇ ਜਿਸ ਦੇ ਸਭ ਫਲਸਰੂਪ ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਤੇ ਇਹ ਜਿਹੜਾ ਅੱਜ ਮਾਹੌਲ ਤੁਸੀਂ ਦੇਖ ਰਹੇ ਹੋ, ਇਹ ਸਾਰਾ ਮਾਹੌਲ ਇਦਾਂ ਲੱਗ ਰਿਹਾ ਜਿੱਦਾਂ ਕੋਈ ਤਿਉਹਾਰ ਹੋਵੇ ਕੱਲ੍ਹ ਦਾ ਹੀ। ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਇਸ ਕਾਰਨ ਵੀ ਹੈ ਕਿਉਂਕਿ ਲੋਕਾਂ ਨੂੰ ਸੱਚਾਈ ਦੱਸਣ ਵਾਲਾ ਬੰਦਾ ਦੁਬਾਰਾ ਬਾਹਰ ਆ ਰਿਹਾ ਹੈ। ਤੇ ਗੁਰੂ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਤੇ ਆਸ਼ੀਰਵਾਦ ਉਹਨਾਂ ਤੋਂ ਲੈਂਦੇ ਹਾਂ, ਮੰਗ ਕਰਦੇ ਹਾਂ ਗੁਰੂ ਸਾਹਿਬ ਦਾ ਇੱਦਾਂ ਹੀ ਆਸ਼ੀਰਵਾਦ ਬਿਕਰਮ ਮਜੀਠੀਆ ਜੀ ਤੇ ਬਣਿਆ ਰਹੇ ਤੇ ਉਹ ਸੱਚਾਈ ਦੀ ਗੱਲ ਹਮੇਸ਼ਾ ਕਰਦੇ ਰਹਿਣ।
ਬਾਹਰ ਆਉਣਾ।
ਤੋਂ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਜਿਸ ਤਰ੍ਹਾਂ ਦੀਵਾਲੀ ਦਾ ਮਾਹੌਲ ਹੁੰਦਾ ਹੈ, ਜਿਸ ਤਰ੍ਹਾਂ ਕਿਸੇ ਵਧੀਆ ਵਿਆਹ ਦਾ ਮਾਹੌਲ ਹੁੰਦਾ ਹੈ, ਉਸ ਤਰ੍ਹਾਂ ਦਾ ਮਾਹੌਲ ਹੈਗਾ। ਸਾਡੇ ਵਰਕਰ ਸਾਹਿਬਾਨ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈਗੀ ਆ। ਸਾਡਾ ਅਸੀਂ ਧੰਨਵਾਦ ਕੀਤਾ ਗੁਰੂ ਨਾਨਕ ਮਹਾਰਾਜ ਦੇ ਘਰ ਦਾ ਕਿ ਜਿਨ੍ਹਾਂ ਨੇ ਕਿਰਪਾ ਦਇਆ ਕੀਤੀ ਹੈ, ਸੱਚਾਈ ਦੀ ਜਿੱਤ ਕਰਾਈ ਹੈ। ਤੇ ਦੂਸਰੇ ਨੰਬਰ ਤੇ ਸੁਪਰੀਮ ਕੋਰਟ ਦੇ ਉਹਨਾਂ ਜੱਜ ਸਾਹਿਬਾਨ ਦਾ, ਜਿਨ੍ਹਾਂ ਨੇ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਹੈਗੀ ਆ, ਜਿਹੜੇ ਕਿ ਉਹਨਾਂ ਦੀ ਹੰਕਾਰ ਦਾ ਜਿਹੜਾ ਬੋਲਬਾਲਾ ਸੀਗਾ ਉਹਦੇ ਮੂੰਹ ਤੇ ਚਪੇੜ ਮਾਰ ਕੇ ਸਰਕਾਰ ਨੂੰ ਉਹਨਾਂ ਦੇ ਨਾਸੀ ਧੂੰਆਂ ਲਿਆਤਾ ਉਸ ਚਪੇੜ ਨੇ, ਕਿਉਂਕਿ ਉੱਥੇ ਕੋਰਟ ਦੇ ਵਿੱਚ ਇਹਨਾਂ ਤੋਂ ਇੱਕ ਵੀ ਚੀਜ਼ ਸਾਬਤ ਨਹੀਂ ਹੋਈ।
ਤੁਹਾਨੂੰ ਕਿ ਦੂਰ ਕਹਿ
ਇਹ ਕਹਿੰਦੇ ਰਹੇ ਕਿ ਬਿਕਰਮ ਜੀ ਕੋਲ ਹਜ਼ਾਰਾਂ ਏਕੜ ਜ਼ਮੀਨ ਪਹਾੜਾਂ 'ਚ ਹੈਗੀ ਆ, ਇੱਕ ਇੰਚ ਜਗ੍ਹਾ ਨਹੀਂ ਲੱਭ ਕੇ ਦੇ ਸਕੇ। ਕਿਤੇ ਵੀ ਜੇ ਡਰੱਗ ਦੀ ਗੱਲ ਕਰਦੇ ਨੇ, ਡਰੱਗ ਦੀ ਕੋਈ ਗੱਲਬਾਤ ਨਹੀਂ ਸੀ, ਗੱਲ ਸੀਗੀ ਵਾਧੂ ਜਾਇਦਾਦ ਦੀ, ਉਹ ਕਿਤੇ ਵੀ ਕੋਈ ਇੱਦਾਂ ਤੋਂ ਸਾਬਤ ਨਹੀਂ ਹੋਈ। ਸੋ ਇਹ ਡਰ ਦਾ ਮਾਹੌਲ ਅਜੇ ਵੀ ਸਰਕਾਰ ਜਿਹੜੀ ਹੈ ਡਰੀ ਜਾ ਰਹੀ ਹੈ। ਰਾਤੀ ਜੋ ਮੈਨੂੰ ਪਤਾ ਲੱਗਿਆ ਕਿ ਭਗਵੰਤ ਮਾਨ ਦੇ ਆਲੇ ਦੁਆਲੇ ਵੱਡੀ ਟੀਮ ਜਿਹੜੀ ਡਾਕਟਰਾਂ ਦੀ ਬੈਠੀ ਹੋਈ ਸੀਗੀ, ਕਿਉਂਕਿ ਉਹ ਰਾਤ ਨੂੰ ਉੱਬੜ ਉੱਬੜ ਕੇ ਉੱਠ ਰਿਹਾ ਸੀਗਾ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹੁਣ ਟੀਮ ਪਰਮਾਨੈਂਟ ਇੱਕ ਸੌ ਤੇਈ ਚੌਵੀ ਬੰਦੇ ਜਿਹੜੇ ਇਹਨਾਂ ਦੇ ਹੈਗੇ ਆ ਕੇਜਰੀਵਾਲ ਦੀ ਟੀਮ ਦੇ, ਉਹਨਾਂ ਦੇ ਪਰਮਾਨੈਂਟ ਟੀਮ ਡਾਕਟਰਾਂ ਦੀ ਬਿਠਾ ਦਿਓ, ਕਿਉਂਕਿ ਉਹਨਾਂ ਦਾ ਹੁਣ ਦਿਲ ਧੜਕਣਾ ਤੇ ਦਿਲ ਫੇਲ ਵੀ ਹੋ ਸਕਦੇ ਨੇ। ਕਿਉਂਕਿ ਸ਼੍ਰੋਮਣੀ ਇਹ ਦੂਰ ਹੁਣ ਵੀ ਉਹੀ ਡਰ, ਉਹੀ ਜਿਹੜਾ ਪਹਿਲਾ ਡਰ ਹੈਗਾ ਉਹ ਇਹਨਾਂ ਦੇ ਅੰਦਰ ਸਤਾ ਰਿਹਾ ਹੈਗਾ, ਕਿਉਂਕਿ ਉਹਦੀ ਵਿਕਰਮ ਦੀ ਮੁੱਛ ਤੋਂ ਡਰਦੇ ਨੇ।
ਤੇ ਹੁਣ ਕਿਵੇਂ ਤੁਹਾਨੂੰ ਤੁਸੀਂ ਦੂ- ਦੂਰ ਕਿਉਂ ਖੜੇ ਹੋ ਤੁਸੀਂ ਇੱਥੇ? ਹੂੰ ਹੂੰ ਹੂੰ
ਇਹਨਾਂ ਨੂੰ ਇਹ ਚਾਹੀ ਸੋਚਦੇ ਨੇ ਕਿ ਵਰਕਰ ਦੇ ਨੇੜੇ ਆ ਕੇ ਆਪਣੇ ਲੀਡਰ ਦੇ ਕੋਲ ਹੋਣਗੇ ਤਾਂ ਲੀਡਰ ਬਾਹਰ ਜਦੋਂ ਨਿਕਲੂਗਾ ਬੁਖਰ ਕੇ ਨਿਕਲੂਗਾ। ਸੋ ਇਹਨਾਂ ਦਾ ਇਹ ਡਰ ਹੈ ਕਿ ਵਰਕਰਾਂ ਨੂੰ ਇਕੱਠਾ, ਸਾਨੂੰ ਕਹਿੰਦੇ ਕਿ ਇੱਧਰ ਦੋ ਸੌ ਦੋ ਸੌ ਮੀਟਰ ਇੱਧਰ ਨੂੰ ਚਲੇ ਜਾਓ, ਦੋ ਸੌ ਮੀਟਰ ਇੱਧਰ ਨੂੰ ਚਲੇ ਜਾਓ, ਜਦੋਂ ਕਿ ਜੇਲ੍ਹ ਇੱਥੋਂ ਹੈਗੀ ਆ ਘੱਟ ਤੋਂ ਘੱਟ ਵੀ ਅੱਠ ਸੌ ਮੀਟਰ ਦੂਰ ਹੈਗੀ ਆ।
ਨਹੀਂ, ਤੁਹਾਨੂੰ ਕੀ ਕਿਹਾ ਗਿਆ? ਕੁਛ ਕਿਹਾ ਗਿਆ?
ਸੋ ਅਸੀਂ ਹੁਣ ਇੱਥੇ ਚਾਹ ਲਾ ਰਹੇ ਹਾਂ, ਲੰਗਰ ਲਾ ਰਹੇ ਹਾਂ ਚਾਹ ਦਾ, ਤੇ ਸਾਡੀ ਜਿਹੜੀ ਸੰਗਤ ਆਉਣੀ ਆ ਉਹਨਾਂ ਦੇ ਵਾਸਤੇ ਅਸੀਂ ਚਾਹ ਬਣਾ ਰਹੇ ਹਾਂ। ਤੇ ਨਾਲ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਉਹ ਵੀ ਚਾਹ ਪੀਣਗੇ ਇੱਥੋਂ ਆ ਕੇ, ਕਿਉਂਕਿ ਇਹਨਾਂ ਨੂੰ ਨਾ ਸਰਕਾਰ ਨੇ ਚਾਹ ਭੇਜਣੀ ਆ ਨਾ ਰੋਟੀ ਭੇਜਣੀ ਆ, ਅਸੀਂ ਹੀ ਚਾਹ ਤੇ ਰੋਟੀ ਵੀ ਇੱਥੇ ਭੇਜਣੀ ਆ ਇਹਨਾਂ ਨੂੰ।
ਧੰਨਵਾਦ ਸਰ।
ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਇੱਥੇ ਪੁਲਿਸ ਦੇ ਮੁਲਾਜ਼ਮ ਨੇ ਇਹ ਆਪਣੇ ਆਕਾਵਾਂ ਦੀ ਗੱਲ ਘੱਟ ਮੰਨੋ, ਅਸੀਂ ਤੁਹਾਡੇ ਨਾਲ ਹੈਗੇ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਰਹਿਣਾ ਆ।
ਤੇ ਪ੍ਰਧਾਨ ਜੀ, ਕੀ ਲੱਗਦਾ ਵੀ ਜੇਲ੍ਹ ਤੋਂ?
ਚਾਰ ਪੰਜ ਮਹੀਨਿਆਂ ਵਿੱਚ ਇਹ ਧਾਰਮੀਆਂ ਨੂੰ ਲੱਭਣਾ ਨਹੀਂ ਤੇ ਅਸੀਂ ਇੱਥੇ ਹੀ ਰਹਿਣਾ ਹੈਗਾ ਲੋਕਾਂ 'ਚ।
ਦੇਖੋ, ਕੱਲ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਸੀ ਉਹ ਦੇਰ ਸ਼ਾਮ ਛੇ ਵਜੇ ਅਪਲੋਡ ਹੋਇਆ, ਜਿਹਦੇ ਕਰਕੇ ਕੱਲ ਬੇਲ ਬੌਂਡਸ ਹੈ ਜਿਹੜੇ ਉਹ ਨਹੀਂ ਫਾਈਲ ਹੋ ਸਕੇ ਕਿਉਂਕਿ ਕੋਰਟ ਟਾਈਮ ਖਤਮ ਹੋ ਗਿਆ ਸੀ। ਅੱਜ ਹੁਣ ਸਵੇਰ ਦਸ ਵਜੇ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਐਪਲੀਕੇਸ਼ਨ ਹੁਣ ਲਾ ਰਹੇ ਹਾਂ। ਉਹ ਐਪਲੀਕੇਸ਼ਨ ਤੇ ਜੱਜ ਸਾਹਿਬ ਨੇ ਆਰਡਰ ਕਰਨੇ ਨੇ, ਕਿਉਂਕਿ ਜਿਹੜੀ ਵੀ ਬੇਲ ਚਾਹੇ ਹਾਈ ਕੋਰਟ ਤੋਂ ਹੋਵੇ ਚਾਹੇ ਸੁਪਰੀਮ ਕੋਰਟ ਤੋਂ ਹੋਵੇ, ਉਹਦੀਆਂ ਜਿਹੜੀਆਂ ਬੇਲ ਬੌਂਡਸ ਹੈ ਉਹ ਟਰਾਇਲ ਕੋਰਟ ਜਿੱਥੇ ਉਹ ਕੇਸ ਚੱਲਦਾ ਹੁੰਦਾ ਉੱਥੇ ਹੀ ਭਰਨਾ ਪੈਂਦਾ। ਸੋ ਜੱਜ ਸਾਹਿਬ ਇਹਦੇ ਤੇ ਆਰਡਰ ਕਰਨਗੇ ਕਿ ਕਿੰਨੇ ਦੇ ਬੇਲ ਬੌਂਡ ਫਰਨਿਸ਼ ਕਰਨੇ ਨੇ। ਉਹ ਤੋਂ ਬਾਅਦ ਬੇਲ ਬੌਂਡਸ ਫਰਨਿਸ਼ ਕਰਕੇ ਉਰੋਂ ਜਿਹੜਾ ਰਿਲੀਜ਼ ਵਾਰੰਟ ਹੈ ਉਹ ਨਾਭਾ ਜੇਲ੍ਹ ਜਾਊਗਾ, ਸੋ ਨਾਭਿਓਂ ਰਿਲੀਜ਼ ਹੋ ਜਾਣਗੇ। ਸੋ ਮੈਨੂੰ ਇਹ ਲੱਗਦਾ ਕਿ ਬਿਫੋਰ ਲੰਚ ਇਹ ਸਾਰਾ ਕੁਝ ਕੰਪਲੀਟ ਹੋ ਜਾਏਗਾ।
ਮੁੱਖ ਮੰਤਰੀ ਹੋਰ ਨੇ ਅੱਜ ਟਵੀਟ ਕੀਤਾ ਕਿ ਕਹਿੰਦੇ ਕਿ ਅ, ਅਦਾਲਤਾਂ ਦਾ ਰੱਬ ਰਾਖਾ ਹੀ, ਜਿੱਥੇ ਜੋ ਮੁਲਾਕਾਤੀ ਜੱਜ ਬਣ ਜਾਣ ਉਹਨੂੰ।
ਦੇਖੋ, ਅੱਜ ਮੁੱਖ ਮੰਤਰੀ ਸਾਹਿਬ ਦਾ ਟਵੀਟ ਦੇਖ ਕੇ ਮੈਨੂੰ ਉਹ ਅਖਾਣ ਯਾਦ ਆ ਗਿਆ ਕਿ ਜਦੋਂ ਪਰਛਾਵਾਂ ਕੱਦ ਨਾਲੋਂ ਤੇ ਗੱਲਾਂ ਵਜੂਦ ਨਾਲੋਂ ਵੱਡੀਆਂ ਹੋ ਜਾਣ ਤਾਂ ਸਮਝੋ ਕੰਮ ਖਤਰੇ ਦੇ ਵਿੱਚ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਟਵੀਟ ਨੇ ਸਿੱਧਾ ਸੁਪਰੀਮ ਕੋਰਟ ਆਫ ਇੰਡੀਆ ਨੂੰ ਤੇ ਸੁਪਰੀਮ ਕੋਰਟ ਦੇ ਆਰਡਰ ਨੂੰ ਚੈਲੰਜ ਕੀਤਾ, ਜਿਹੜਾ ਕਿ ਕੰਟੈਂਪਟ ਆਫ ਕੋਰਟ ਹੈ। ਮਤਲਬ ਮੁੱਖ ਮੰਤਰੀ ਜੇ ਇਹ ਲਿਖਦੇ ਨੇ ਬਿਕਰਮ ਮਜੀਠੀਆ ਸਾਹਿਬ ਦੀ ਬੇਲ ਦੇ ਵਿੱਚ ਮਿਲੀ ਰਾਹਤ ਤੋਂ ਬਾਅਦ ਕਿ ਅਦਾਲਤਾਂ ਦਾ ਰੱਬ ਰਾਖਾ ਹੈ, ਇਹਦਾ ਮਤਲਬ ਮੁੱਖ ਮੰਤਰੀ ਸਾਹਿਬ ਜਿਹੜੇ ਸੰਵਿਧਾਨ ਦੀ ਸਹੁੰ ਚੱਕ ਕੇ ਤੁਸੀਂ ਮੁੱਖ ਮੰਤਰੀ ਬਣੇ ਹੋ, ਹੁਣ ਤੁਹਾਨੂੰ ਉਹ ਸੰਵਿਧਾਨ ਤੇ ਭਰੋਸਾ ਨਹੀਂ ਰਿਹਾ, ਹੁਣ ਤੁਹਾਨੂੰ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਆਫ ਇੰਡੀਆ ਤੇ ਭਰੋਸਾ ਨਹੀਂ ਰਿਹਾ। ਤੇ ਮੈਂ ਯਾਦ ਕਰਾ ਦਿਆਂ ਕਿ ਉਹੀ ਸੁਪਰੀਮ ਕੋਰਟ ਆਫ ਇੰਡੀਆ ਹੈ ਜਿਹਨੇ ਜਦੋਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਨੂੰ ਬੇਲ ਦਿੱਤੀ ਸੀ, ਉਦਣ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਜੀ ਸੱਚਾਈ ਦੀ ਜਿੱਤ ਹੋ ਗਈ ਜੀ, ਸੰਵਿਧਾਨ ਬਚ ਗਿਆ। ਤੇ ਅੱਜ ਉਹੀ ਸੁਪਰੀਮ ਕੋਰਟ ਆਫ ਇੰਡੀਆ ਨੇ ਪੰਜਾਬ ਸਰਕਾਰ ਦੀਆਂ ਵਧੀਕੀਆਂ, ਜਿਹੜੀਆਂ ਕਿ ਸਿਆਸੀ ਰੰਜਿਸ਼ ਤਹਿਤ ਸਿਆਸੀ ਵਿਰੋਧੀਆਂ ਦੇ ਵਿਰੁੱਧ ਝੂਠੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ, ਜੇ ਸੁਪਰੀਮ ਕੋਰਟ ਆਫ ਇੰਡੀਆ ਨੇ ਉਹਦੇ ਤੇ ਟਿੱਪਣੀ ਕਰਤੀ, ਜੇ ਪੰਜਾਬ ਸਰਕਾਰ ਦੀਆਂ ਦਲੀਲਾਂ ਨੂੰ ਖਾਰਜ ਕਰਤਾ, ਤਾਂ ਮੁੱਖ ਮੰਤਰੀ ਸਾਹਿਬ ਨੇ ਅੱਜ ਅਦਾਲਤ ਦੇ ਉੱਤੇ ਸਵਾਲ ਚੱਕਤੇ। ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹੂੰਗਾ ਕਿ ਤੁਰੰਤ ਪ੍ਰਭਾਵ ਦੇ ਨਾਲ ਮਾਫੀ ਮੰਗਣ, ਕਿਉਂਕਿ ਇਹ ਕੰਟੈਂਪਟ ਆਫ ਕੋਰਟ ਹੈ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਕੀਤੀ ਹੈ। ਤੇ ਦੂਜੇ ਪਾਸੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਸੰਤਾਂ ਮਹਾਂਪੁਰਸ਼ਾਂ ਦੇ ਉੱਤੇ ਟਿੱਪਣੀ ਕਰਨ ਦਾ ਕੋਈ ਫਾਇਦਾ ਨਹੀਂ। ਮੁੱਖ ਮੰਤਰੀ ਸਾਹਿਬ ਕੱਲ ਦੀ ਜਿਹੜੀ ਡੇਰਾ ਬਿਆਸ ਦੇ ਜਿਹੜੇ ਮੁਖੀ ਹੈ ਸਤਿਕਾਰਯੋਗ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਦੀ ਮੁਲਾਕਾਤ ਦੇ ਉੱਤੇ ਸਵਾਲ ਚੱਕ ਰਹੇ ਨੇ, ਤਾਂ ਮੁੱਖ ਮੰਤਰੀ ਸਾਹਿਬ ਜਦੋਂ ਜਦੋਂ ਸਰਕਾਰਾਂ ਦੀਆਂ ਵਧੀਕੀਆਂ ਵਧੀਆਂ ਨੇ, ਜਦੋਂ ਜਦੋਂ ਪੰਜਾਬ ਦੇ ਵਿੱਚ ਅਤਿਆਚਾਰ ਵਧਿਆ, ਤਾਂ ਸੰਤਾਂ ਮਹਾਂਪੁਰਸ਼ਾਂ ਨੇ ਆਵਾਜ਼ ਉਠਾਈ ਹੈ। ਤੇ ਕੱਲ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਉਹ ਇੱਕ ਸੱਚਾਈ ਹੈ ਕਿ ਪੰਜਾਬ ਪੁਲਿਸ ਦੀ ਦੁਰਵਰਤੋਂ ਸਿਰਫ ਸਿਆਸੀ ਵਿਰੋਧੀਆਂ ਵਿਰੁੱਧ ਝੂਠੇ ਮੁਕੱਦਮੇ ਦਰਜ ਕਰਨ ਦੇ ਲਈ ਹੋ ਰਹੀ ਹੈ। ਇਹ ਸਾਰਾ ਝੂਠ ਦਾ ਪੁਲੰਦਾ ਜਿਹੜਾ ਇੱਕ ਵਾਰ ਨਹੀਂ ਦੋ ਦੋ ਵਾਰ ਇਹ ਤੇ ਸੁਪਰੀਮ ਕੋਰਟ ਦੀ ਟਿੱਪਣੀ ਆਈ ਹੈ। ਪਹਿਲਾਂ ਡਰੱਗ ਦੇ ਕੇਸ 'ਚ, ਮਤਲਬ ਡਰੱਗ ਦੇ ਕੇਸ 'ਚ ਡਰੱਗ ਨਹੀਂ ਸੀ ਲੱਭਿਆ, ਸੁਪਰੀਮ ਕੋਰਟ ਤੋਂ ਫਟਕਾਰ ਪਈ, ਕੇਸ ਖਾਰਜ ਹੋਇਆ।
ਹੁਣ ਆਮਦਨ ਤੋਂ ਬਾਅਦ ਜਾਇਦਾਦ ਦੇ ਕੇਸ 'ਚ ਆਮਦਨ ਨਹੀਂ ਲੱਭੀ, ਜਾਇਦਾਦ ਨਹੀਂ ਲੱਭੀ, ਤਾਂ ਸੁਪਰੀਮ ਕੋਰਟ ਜਾ ਕੇ ਤੁਹਾਡੀਆਂ ਦਲੀਲਾਂ ਖਾਰਜ ਹੋਈਆਂ। ਸੋ ਹੁਣ ਐਸੀਆਂ ਮੰਦਭਾਗੀਆਂ ਟਿੱਪਣੀਆਂ ਪੰਜਾਬ ਦੇ ਮੁੱਖ ਮੰਤਰੀ ਨੂੰ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਇਹ ਟਿੱਪਣੀਆਂ ਦੇ ਨਾਲ ਭਗਵੰਤ ਮਾਨ ਸਾਹਿਬ ਦੀ ਕੋਈ ਗੱਲ ਨਹੀਂ, ਜਿਹੜੀ ਚੇਅਰ ਹੁੰਦੀ ਹੈ ਮੁੱਖ ਮੰਤਰੀ ਦੀ, ਉਹਦੀ ਕ੍ਰੈਡੀਬਿਲਟੀ ਨੂੰ ਸੱਟ ਵੱਜਦੀ ਹੈ, ਜਿਹਤੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਗੁਰੇਜ਼ ਕਰਨਾ ਚਾਹੀਦਾ।